ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਜਾਓ ਸਾਰੇ, ਧੂੰਆਂ ਸੇਕ ਲਓ।
ਆਹੋ, ਨਿੱਘੇ ਨਿੱਘੇ ਹੋ ਜਾਓ।
ਅੱਗ ਸੇਕ ਲਓ।
ਆਹ
ਹਾਂ,
ਕੰਬਲਾਂ ਵਿੱਚ ਬੈਠੇ ਬੈਠੇ,
ਠੰਡ ਵੀ ਅੱਜ ਬੜੀ ਆ, ਅੱਜ ਠੰਡ ਵੀ ਬਹੁਤ ਆ।
ਹੈਂ,
ਕੰਬਲਾਂ ਵਿੱਚ ਮੈਂ ਕਿਹਾ ਬੈਠੇ ਬੈਠੇ ਅੱਗ ਸੇਕ ਲਓ।
ਬੈਠੇ ਬੈਠੇ ਅੱਗ ਸੇਕ ਲਓ ਏਦਾਂ।
ਹੂੰ ਇਹ ਪੁਰਾਣਾ ਰੀਤੀ ਰਿਵਾਜ,
ਤੇ ਆਹੋ,
ਵਧੀਆ ਵਾ ਕਿ ਸਾਰਾ ਪਰਿਵਾਰ ਬੈਠਾ।
ਸਾਰਾ ਦਿਨ ਆਪੋ ਆਪਣੇ ਕੰਮ ਕਰਦੇ ਰਹੀਦਾ ਵਾ ਤੇ ਰਾਤ ਨੂੰ ਅਸੀਂ ਇੱਥੇ ਬਹਿ ਜਾਈਦਾ ਵਾ।
ਧੂੰਆਂ ਲਾਈਦਾ ਧੂੰਆਂ।
ਕਈ ਵਾਰੀ ਗੱਲਾਂ ਬਾਤਾਂ ਕਰ ਲੈਂਦੇ ਆ ਤੇ ਕਦੋਂ ਕਈ ਵਾਰੀ ਆ ਬੀਬੋ ਤਾਈ ਨਾਲ ਲੜਾਈ ਕਰ ਲਈਦੀ।
ਲੜ ਵੀ ਲੈਂਦੇ ਕਿ ਮੇਰੇ ਨਾਲ ਤੇ ਲੜਾਈ ਇਹਨਾਂ ਦੀ ਰਹਿੰਦੀ ਰਹਿੰਦੀ ਨਾ ਭਲਾ।
ਚਲੋ ਭਾਈ, ਫਲਾਵਰ ਬਣਾਤਾ ਮੈਂ।
ਮੈਂ ਗੱਲ ਆਖੀ ਨਹੀਂ ਤੇ ਇਹਨਾਂ ਨੂੰ ਚੁਭੀ ਨਹੀਂ।
ਆ ਦੇਖੋ ਫਲਾਵਰ।
ਤਾਂ ਹੀ ਐਰਕਾ ਐਰਕਾ ਵਾਲੀ ਵੀਡੀਓ ਦੇ ਵਿੱਚ ਇਹਨੂੰ ਬੋਲੀ ਬਣਾਤਾ।
ਹਾਂ, ਨਾ ਸੁਣੇ ਇਹਨੂੰ ਤੇ ਨਾ ਗੱਲ ਕਰੇ।
ਹਾਂ,
ਸੁਣਦੀ ਤਾਂ ਹੈਗੀ ਤੈਨੂੰ।
ਹਮ।
ਸੁਣ ਤੇ ਤੈਨੂੰ ਗੁਆਂਢੀਆਂ ਦੀ ਜਾਊਗੀ,
ਹਮ ਸੁਣਦੀ ਆ ਕਿ।
ਜਿਹੜੀ ਨਾ ਸੁਣਾਉਣੀ ਹੋਵੇ ਉਹ ਸੁਣ ਜਾਂਦੀ ਆ।
ਆਹ
ਹਾਂ, ਤੇ
ਤੇ
ਜੋ ਮਰਜ਼ੀ ਆਖੀ ਜਾਓ, ਤੁਹਾਡੇ ਦਿਨ ਵਾ ਹੁਣ ਪੁੱਤ।
ਹਾਂ,
ਓਮ ਨਮः ਸ਼ਿਵਾਏ।
ਦਿਨ ਕਾਹਦੇ
ਆਹੋ, ਤੁਸੀਂ ਵੀ ਮੇਰੇ ਵਰਗੀ ਅਜੇ ਹੋਣਾ ਵਾ ਬੁੱਢੜੀਆਂ।
ਦਿਨ ਸਾਰਾ
ਆਹੋ, ਤੇ ਸਾਡੀ ਵੀ ਨਵੀਂ ਪੀੜ੍ਹੀ ਇੱਥੇ ਬੈਠੀ ਆ,
ਮੈਮ,
ਆਹੋ,
ਲਾਗੇ ਬੈਠੀ ਆ।
ਆ ਆ ਆ ਆ ਆ ਵੇਖੋ ਆ।
ਇਹਨਾਂ ਨੇ ਵੀ ਏਦਾਂ ਹੀ ਤੁਹਾਨੂੰ ਗੱਲਾਂ ਕਰਨੀਆਂ।
ਕੀ ਕਹਿੰਦੇ ਹੁੰਦੇ ਆ,
ਇਹ ਹੁਣ ਤੋਂ ਹੀ ਕਰਦੇ ਆ।
ਹੈਂ।
ਆਹੇ ਮੰਜਿਓ ਪਾਉਣ ਨੇੜੇ ਹੀ ਆ।
ਹਾਂ,
ਆ ਮੰਜਿਓ ਭੋ ਨੇੜੇ ਹੀ ਆ ਪੁੱਤ।
ਇਹ ਸਾਨੂੰ ਤਾਂ ਹੁਣੇ ਕਰਦੇ ਆ
ਤੇ ਹੋਰ
ਕੀ ਹੁਣੇ ਕਰਦੇ?
ਗੱਲਾਂ।
ਅਜੇ ਹੁਣੇ ਖਾਣ ਪਾਏ ਇੱਕ ਉਹ ਕਿ ਬ- ਨਿਆਣੇ ਨੂੰ ਕੰਮ ਕਹਿਣਾ ਤੇ ਕਹਿਣਾ ਗਧੇ ਅੱਗੇ ਬੀ ਗਧੇ ਅੱਗੇ ਬੀਨ ਵਜਾਈ।
ਆਹੋ,
ਆਹੋ, ਉਹ ਨਵੇਂ ਬਣਾ ਲਈ ਨਾ ਹੁਣ ਅਸੀਂ।
ਹੂੰ।
ਹਾਂ, ਗਧਿਆਂ ਅੱਗੇ ਬੀ ਬੀਨ ਵਜਾਉਣੀ।
ਗਧੇ ਗਾੜੀ ਬੀਨ ਵਜਾਉਣ ਵਾਲੀ ਆ।
ਅਹ ਝੋਟੇ ਅੱਗੇ ਕਹਿੰਦੇ ਨੇ।
ਆਹੋ।
ਝੋਟੇ ਅੱਗੇ।
ਹੂੰ ਹੂੰ
ਇਹ ਪੱਤਲੀ ਪੱਤ ਨੂੰ ਬੜੀ ਅੱਗ ਲੱਗਣ।
ਤੇ ਅੱਜ ਅਸੀਂ ਵੀਡੀਓ ਖਤਮ ਕੀਤੀਆਂ, ਅਹ ਕਿੱਦਣ ਦੀਆਂ ਖਤਮ ਹੋ ਗਈਆਂ, ਅੱਜ ਨਵੀਆਂ ਸ਼ੁਰੂ ਕਰਨੀਆਂ ਸੀਗੀਆਂ ਤੇ ਆਹੋ, ਦੋ ਚੈਨਲਾਂ ਦੀਆਂ ਇਕੱਠੀਆਂ ਖਤਮ ਕਰ ਲਈਆਂ ਅੱਜ ਸੋਚ
ਤਿੰਨ ਤਿੰਨ ਦਿਨ ਹੋਏ ਖਤਮ ਹੋਈ ਇਹਨੂੰ, ਤੇ ਨਵੀਂ ਸੋਚਣ ਡਏ ਤੇ ਸੁਰਜ ਨਹੀਂ ਡਈ ਕੋ।
ਸੁੱਝਣ ਨੀ ਡਈ, ਵਿਹਲੇ ਬੈਠੇ ਆ।
ਸੋਚ ਕੇ। ਇੱਕ ਸਰਦੀਆਂ ਦੇ ਵਿੱਚ ਮੈਂਬਰ ਸਾਰੇ ਬਿਜ਼ੀ ਆ, ਉਹ ਬੜਾ ਪੰਗਾ ਪੈਣ ਡਿਆ।
ਕੋਈ ਆਂਦਾ
ਵਿਆਹ ਸ਼ਾਦੀਆਂ।
ਇੱਕ ਧੁੰਦ ਆ ਜਾਂਦੀ ਆ, ਵਿਆਹ ਵਾ, ਇੱਕ ਧੁੰਦ
ਵਿਆਹ।
ਇਹਦਾ ਤਾਊ ਅੱਬਾ ਹੁਣ ਆ ਗਏ।
ਵਾ,
ਮੈਂ ਕੈਮਰਾ ਮੈਂ ਫੜ ਲਿਆ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਹੂੰ
ਉੱਠਦੇ ਉੱਠਦੇ ਹੀ ਬੜੇ ਲੇਟ ਹੋ ਜਾਈਦਾ।
ਐਨਕ ਲਾ ਲਈ ਮੈਂ।
ਠੰਡ ਤੇ ਬੜੇ ਬੜੇ ਆ ਤੇ ਉੱਠਣਾ ਧੀਏ ਕੀ ਆ।
ਇੱਕ ਉੱਪਰੋਂ ਨਿਆਣਿਆਂ ਦੇ ਪੇਪਰ।
ਇਹਦੇ ਅੱਗ ਸੇਕੀ ਜਾਓ, ਏਦਾਂ ਨਿੱਘਾ ਵੀ ਲੱਗਦਾ ਵਾ ਦੂਰੋਂ।
ਉੱਤੋਂ ਪੇਪਰ ਆ ਗਏ ਆ।
ਕੱਲ ਨੂੰ ਆਊਗਾ ਵੀਡੀਓ ਇੱਕ ਬਲਜੀਤ ਮਲਵੀ ਚੈਨਲ ਤੇ, ਪੰਜਾਬੀ ਲਾਈਫ ਤੇ, ਤੇ ਪੋਡਕਾਸਟ ਕੱਲ ਨੂੰ
ਪੋਡਕਾਸਟ ਵੀ ਕੱਲ੍ਹ ਨੂੰ ਪਾਵਾਂਗੇ, ਪਾ ਦਾਂਗੇ।
ਕੱਲ ਨੂੰ ਹਾਂ, ਕੱਲ ਪੋਡਕਾਸਟ
ਪੋਡਕਾਸਟ ਥੋੜਾ ਜਿਹਾ ਰਹਿੰਦਾ ਐਡਿਟ ਕਰਨ ਵਾਲਾ, ਤੇ ਬਲਜੀਤ ਮਨਪ੍ਰੀਤ ਦੇ ਟ੍ਰੇਲਰ ਜਿਹੜਾ ਉਹ ਐਡਿਟ ਹੋ ਗਿਆ ਵਾ, ਵੀਡੀਓ ਅਜੇ ਕਰਨੀ ਆ।
ਉਹ ਪੱਕਾ ਨਹੀਂ ਪਤਾ। ਹੂੰ ਤੇ
ਮੈਂਬਰ ਸਾਰੇ ਅਜੇ ਬਿਜੀ ਸੀਗੇ ਤੇ ਫਿਰ ਅਸੀਂ ਮਤਲਬ ਸਟਾਰਟਿੰਗ ਐਪੀਸੋਡ ਥੋੜਾ ਜਿਹਾ ਆਪਾਂ ਕਰ ਲਿਆ ਵਾ। ਅਸੀਂ ਕਿਹਾ ਚਲੋ ਸਟਾਰਟਿੰਗ ਤੇ ਕਰਕੇ ਪਾਈਏ, ਭੈਣ ਭਰਾਵਾਂ ਨੂੰ ਪਤਾ ਤੇ ਲੱਗੇ ਵੀ ਕੀ ਆਉਣਾ ਵਾ ਅੱਗੇ।
ਹੂੰ,
ਬਾਕੀ ਸਾਰੇ ਜਿਹੜੇ ਮੈਂਬਰ ਆ ਉਹ ਅਗਲੇ ਅਗਲੇ ਐਪੀਸੋਡਾਂ ਦੇ ਵਿੱਚ ਨਾਲ ਨਾਲ ਜੁੜਦੇ ਜਾਣਗੇ।
ਬਿਲਕੁਲ ਬਿਲਕੁਲ।
ਯੈਸ।
ਹਾਂ, ਤੇ ਵਸਦੇ ਪੰਜਾਬ ਚੈਨਲ ਤੇ ਵੀ ਸੋਚ ਲਈ ਆ, ਸਟੋਰੀਆਂ ਕਿੰਨੀਆਂ ਵਾ ਤੇ ਮੈਂਬਰਾਂ ਦੇ ਹਿਸਾਬ ਨਾਲ ਐਡਜਸਟ ਨਹੀਂ ਹੋਣ ਡਿਆ ਇਹ ਕੰਮ।
ਹੂੰ।
ਤੇ ਲੱਗ ਗਿਆ ਜਾ ਏਡੀ ਦੂਰ ਸੁਣਨੀ ਗੱਲ।
ਸਮਝ ਨਹੀਂ ਤੂੰ ਪੈਂਦਾ ਫਿਰ।
ਇੱਧਰ ਆਵਾਜ਼ ਨਹੀਂ ਜਾਣੀ।
ਆਹੋ। ਤੇ ਹੁਣ ਉਹ ਉਹਦੇ ਵਾਲੇ ਚੈਨਲ ਤੇ ਵੀ ਸ਼ੁਰੂ ਕਰਾਂਗੇ ਤੇ ਸਾਰੀਆਂ ਵੀਡੀਓ ਤੁਸੀਂ ਦਿਨ ਵੱਡੇ ਹੋ ਜਾਣੇ ਆ ਤੇ ਸਾਰੀਆਂ ਵੇਖ ਕੇ ਤੇ ਸਾਥ ਦੇਣਾ ਵਾ,
ਤੂੰ ਆਜ
ਕਮੈਂਟ ਕਰ ਦਿਓ,
ਕਮੈਂਟ ਕਰਨੇ ਆ ਸੋਹਣੇ ਸੋਹਣੇ ਤੇ ਹਾਂ ਤੇ ਸ਼ੇਅਰ ਕਰਿਆ ਕਰੋ।
ਸਾਡੀਆਂ ਕਮੀਆਂ ਦੱਸ, ਕਮੀਆਂ ਦੱਸਣੀਆਂ। ਹਾਂ, ਮਤਲਬ
ਇੰਜੋਏ ਕਰਿਆ ਕਰੋ।
ਹਾਂ,
ਇੰਜੋਏ ਕਰਿਆ ਕਰੋ ਤੇ ਕਮੀਆਂ ਦੱਸਿਆ ਕਰੋ,
ਕਮੀਆਂ ਦੱਸਿਆ ਕਰੋ ਤੇ ਪਰ ਇਹ ਵੀ ਨੈਗੇਟਿਵ ਰੋਲ ਕਰਨ ਵਾਲੇ ਨੂੰ ਨਾ ਗਾਲਾਂ ਨਾ ਕੱਢਿਆ ਕਰੋ, ਫਿਰ ਉਹ ਗੁੱਸਾ ਕਰ ਲੈਂਦੇ ਆ ਤੇ ਫਿਰ ਆਉਂਦੇ ਨਹੀਂ ਆ ਵੀਡੀਓ ਦੇ ਵਿੱਚ।
ਨੈਗੇਟਿਵ ਗਾਲਾਂ ਨਾ ਕੱਢਿਆ ਕਰੋ।
ਝੱਕ ਜਾਂਦਾ ਬੰਦਾ ਹਰ ਕੋਈ ਹੈ ਨਾ, ਕਿਉਂਕਿ ਆਪਣੀ ਲਾਈਫ ਵਿੱਚ
ਹਾਂ
ਨਵਾਂ
ਵਧੀਆ ਇਨਸਾਨ ਹੁੰਦਾ ਵਾ ਤੇ ਰੋਲ।
ਨਵਾਂ ਬੰਦਾ ਝੱਕ ਜਾਂਦਾ, ਜਿਹੜਾ ਪੁਰਾਣਾ ਉਹ ਚਲੋ
ਹਾਂ, ਪੁਰਾਣੇ ਬੰਦੇ ਨੂੰ ਨੀ ਕੋਈ ਫਰਕ ਪੈਂਦਾ।
ਜਦੋਂ ਮੈਨੂੰ ਨੀ ਕੋਈ ਫਰਕ ਪੈਂਦਾ, ਕੱਢ ਲਿਆ ਕਰੋ।
ਆਹੋ, ਮਨਜੋਤ ਨੂੰ ਨੈਗੇਟਿਵ ਰੋਲ ਦਿੱਤੇ, ਸਾਰੇ ਕਹਿੰਦੇ ਸਾਨੂੰ ਨੀ ਪਸੰਦ ਆਉਣ ਡਿਆ, ਪਰ ਮੈਂ ਨੈਗੇਟਿਵ ਰੋਲ ਤੋਂ ਬਿਨਾ ਵੀਡੀਓ ਨੀ ਚੰਗੀ ਲੱਗਦੀ।
ਹਾਂ, ਤੇ
ਗਲਤੀ ਤਾਂ ਹੋ ਹੀ ਜਾਂਦੀ ਬੰਦੇ ਕੋ।
ਕਰੈਕਟਰ ਕਿਸ ਤਰ੍ਹਾਂ ਦਾ ਇਹ ਜ਼ਿੰਦਗੀ ਦੇ।
ਨਹੀਂ ਨਹੀਂ, ਜਿਹੜਾ ਤਾਈ ਲੜਾਕੇ ਬਣੀਦਾ ਵਾ ਜਾਂ ਮਤਲਬ ਜਿਹੜਾ ਜ਼ੁਲਮ ਕਰੀਦਾ ਵਾ,
ਉਹ ਦੂਜੇ ਤੇ ਹੋ।
ਆਹੋ।
ਉਹਨੂੰ ਨੈਗੇਟਿਵ ਕਹਿੰਦੇ ਆ ਨਾ, ਵੀ ਜਿੱਦਾਂ
ਅੱਛਾ ਅੱਛਾ।
ਚਲ ਕੋਈ ਨੀ, ਪਾਪ ਤੇ ਹੁੰਦੇ ਗਾਲਾਂ ਗੂਲਾਂ ਕੱਢ ਕੱਢ।
ਖਾੜਕੂ ਜਿਹਾ। ਆਹੋ, ਉਹ ਨੀ ਵਧੀਆ।
ਨਹੀਂ ਨਹੀਂ, ਉਹ ਲੋਕਾਂ ਦੇ ਇਮੋਸ਼ਨਲ ਹੁੰਦੇ ਆ, ਕੋਈ ਗੱਲ ਨਹੀਂ ਕਿਹੜੀ ਗੱਲ ਆ, ਪਰ ਇਹ ਹੈ ਵੀ ਏਡੇ ਨਹੀਂ ਹੁੰਦੇ, ਬੰਦਾ ਸਾਰਾ ਸਹੀ ਹੁੰਦਾ, ਇੱਕ ਰੋਲ ਹੀ ਕਰਨਾ ਵਾ।
ਹਾਂ।
ਆਪਾਂ ਫਿਲਮਾਂ 'ਚ ਹੀ ਵੇਖਦੇ ਆ,
ਹੂੰ। ਆਹੋ।
ਸਾਰੇ ਜਣੇ ਬੈਠੇ ਤਾਈ ਮਮਾ ਅੰਦਰ ਬਾਹਰ।
ਅਮਰੀਸ਼ ਪੁਰੀ ਨੇ ਕਿੰਨੇ ਖਲਨਾਇਕ ਦੇ ਰੋਲ ਭਰਾ, ਜਿੱਥੇ ਵਧੀਆ ਰੋਲ ਕੀਤੇ ਉੱਥੇ ਵਧੀਆ ਵੀ ਰਹੇ ਆ।
ਹਾਂ।
ਆਹੋ, ਉਹ ਫਿਰ ਸੱਚੀ ਵੀ ਡਾਉਣੀ।
ਬੜਾ ਵਧੀਆ।
ਹੁਣ ਉਹਨੂੰ ਮਰੇ ਨੂੰ ਯਾਦ ਕਰਨ ਡਏ ਈ ਓ, ਮਸੀਸਪੁਰੀ ਨੂੰ।
ਇਹ
ਅਮਰ ਅਮਰੀਸ਼ ਪੁਰੀ।
ਫਿਰ ਕੀ ਆ,
ਹਾਂ, ਤੇਰੀ ਉਮਰ ਦਾ ਇਹੀ,
ਤੇ ਜੇ ਕੋ ਕੀਤਾ ਤਾਂ ਫੇਰ ਯਾਦ ਕਰਨ ਡੇ
ਹਾਂ,
ਤਾਈ ਦੀ ਉਮਰ ਦਾ ਇਹੀ।
ਆ।
ਹਾਂ,
ਕੌਣ?
ਅਸਲ ਵਿੱਚ ਤਾਈ ਨੂੰ ਵਿਖਾ, ਤਾਈ ਦੀ ਉਮਰ ਦਾ ਇਹ ਅਮਰੀਸ਼ ਪੁਰੀ, ਤਾਈ ਤਾਈ ਨੂੰ ਯਾਦ ਆ ਗਈ ਅਮਰੀਸ਼ ਪੁਰੀ ਦੀ।
ਮੇਰੀ ਉਮਰ ਤੋਂ ਵੱਡਾ ਏ। ਆਹੋ।
ਨਹੀਂ ਨਹੀਂ, ਤੇ ਜੇ ਕੋਈ ਜ਼ਿੰਦਗੀ
ਬੀਬੀ ਤੇ ਰੱਖੀ।
ਹਾਂ
ਉਹਨੇ ਕੀਤਾ ਫੇਰ ਯਾਦ ਕਰਨ ਡੇ ਆ।
ਤਾਈ ਬਹੁਤ ਫਿਲਮਾਂ ਵੇਂਦੀ, ਤਾਈ ਦਾ ਟੀਵੀ ਸਟਾਰਟ ਹੋ ਜਾਂਦਾ ਵਾ ਸੱਤ ਅੱਠ ਵਜੇ ਤੋਂ ਤਾਈ, ਤੇ
ਹਾਂ।
ਆਹ ਤਾਇਆ ਖਬਰਾਂ
ਫੇਰ ਇਹਨੇ ਗਿਆਰਾਂ ਬਾਰਾਂ ਵਜੇ ਤੱਕ ਇਹਨੇ ਫਿਲਮ ਫੁਲਮ ਵੇਖ ਕੇ ਜਦੋਂ ਨੀਂਦ ਨੂੰਦ ਆ ਗਈ ਫੇਰ ਜਾ ਕੇ ਸੌਣਾ।
ਫੇਰ ਬੰਦ ਕਰਨਾ ਚਾਹੀਦਾ।
ਹਾਂ,
ਤੇ ਕੀ ਕਰਾਂ ਫਿਰ ਮੈਂ ਵਿਹਲੀ ਹੁੰਨੀ ਆ।
ਭਾਵੇਂ ਇੱਕ ਵਜੇ।
ਨਵੀਆਂ ਨਵੀਆਂ ਫਿਲਮਾਂ ਤਾਈ ਨੂੰ ਪਤਾ ਹੁੰਦਾ ਵਾ ਤੇ ਸਾਡੇ ਵਰਗਿਆਂ ਨੂੰ ਨਹੀਂ ਪਤਾ ਹੁੰਦਾ।
ਤੁਸੀਂ ਹੁਣ ਹਾਂ ਕੰਮ ਕਰਦੇ, ਮੈਂ ਫਿਲਮਾਂ ਵੇਖਣੀਆਂ, ਮੈਂ ਹੁਣ ਕੀ ਕਰਨਾ ਹੁਣ ਬੁੱਢੇ ਬਾਰੇ।
ਨਾ।
ਅਸੀਂ ਕਿਹੜੇ ਕੰਮ ਕਰਨੇ, ਆਪਾਂ ਧੂੰਆਂ ਸੇਕਣ ਦੇ।
ਜਿਹੜੇ ਸਾਰੀ ਦਿਹਾੜੀ ਤੁਸੀਂ ਬਿਜੀ ਰਹਿੰਦੇ ਹੀ।
ਇਹ ਧੂਣਾ ਸਾਡਾ ਲੱਗਾ ਰਹਿੰਦਾ
ਹਾਂ, ਇਹ ਧੂੰਆਂ ਸਾਡਾ ਪੱਕਾ ਵਾ, ਇਹ ਰਾਤ ਦਿਨ ਲੱਗਾ ਰਹਿੰਦਾ।
ਇਹ ਸਵੇਰੇ ਟਾਈਮ ਇਹ ਇਹ ਪੁਰਾਣਾ ਪਿਛੋਕੜ ਸਾਡਾ।
ਹਾਂ,
ਤੇ ਬਹੁਤ ਬਾਲਣ ਅਸੀਂ ਬਾਲ ਚੁੱਕੇ ਆ।
ਹਾਂ,
ਮੋਟੀਆਂ ਮੋਟੀਆਂ ਲੱਕੜਾਂ।
ਇੱਥੇ ਢੇਰ ਲੱਗਾ।
ਅਗਲੀ ਵਾਰ ਤੋਂ ਤਾਈ ਜੀ ਪਤਾ ਕੀ ਕਰਨਾ, ਨਾਲ ਨਾਲ ਹੀ ਉਹ ਛੋਲੀਆ ਬੀਜ ਲਿਆ ਕਰਨਾ ਤੇ ਭੁੰਨ ਭੁੰਨ ਕੇ ਖਾਇਆ ਕਰਨਾ।
ਹਾਂ। ਤੇ ਭੁੰਨ ਕੇ। ਅੱਛਾ, ਉਹ ਬੀਜਣੇ ਆ
ਚਣੇ।
ਐਰਕਾ ਵੀ ਨਾ ਮੈਂ ਮੈਂ ਜਿੱਦਾਂ ਸਾਡੀ
ਚਣੇ ਚਣੇ।
ਚਣੇ।
ਕਣਕ ਨਾ ਵਿੱਚ ਐਰਕਾ ਜਵੀ ਬੜੀ ਆ ਇੱਧਰ, ਤੁਸੀਂ ਮਨ ਮਾਰਾ ਫਿਰ ਗਿਆ ਕਦੇ ਹਨਾ,
ਆ ਕਿੱਡੀ ਮੋਟੀ ਲੱਕੜ ਹੈਗੀ ਤੇ ਕਿੱਡੀ ਪਤਲੀ ਕਰਤੀ ਅੱਗੇ ਤੇ ਪਿੱਛੇ ਵੇਖੋ।
ਆਹੋ।
ਹਾਂ
ਜਵੀ ਬੜੀ ਕ- ਉਹ ਹੈਗੀ ਨਾ।
ਹੂੰ।
ਹਾਂ
ਤੇ ਮੈਂ ਅੱਜ ਕਿਸੇ ਨਾਲ ਸਲਾਹ ਕਰਨ ਡਿਆ ਕਿ ਆ ਖੇਤੀਬਾੜੀ ਮਾਹਰ ਨਾ, ਤੇ ਮੈਨੂੰ ਕਹਿੰਦਾ ਵੀ ਤੁਸੀਂ ਫਸਲੀ ਚੱਕਰ ਅਪਣਾਓ, ਵੀ ਮਤਲਬ ਕਿੱਦਾਂ ਵੀ ਜਿੱਦਾਂ ਵੀ ਸਾਡੇ ਹ- ਕਣਕ ਆਪਾਂ ਬੀਜਦੇ ਹੋਏ, ਕਣਕ ਝੋਨੇ ਬੀਜਦੇ ਹੋਏ,
ਹਾਂ ਹਾਂ।
ਆਹ ਫਿਰ ਬ- ਬਦਲਾਓ।
ਹਾਂ ਬਦਲਾਓ।
ਹਾਂ।
ਮੈਂ ਤਾਂ ਤੁਹਾਨੂੰ ਕਦੋਂ ਦੀ ਕਹਿੰਨੀ ਬਦਲਾਈ।
ਤੇ ਕਹਿੰਦੇ ਮਾਂਹ ਬੀਜੋ ਇਹ।
ਮਾਵਾਂ ਦੇ ਨਾਲ ਹਟ
ਮਾਂਹ ਬੀਜ ਕੇ ਫਿਰ ਗਿਆਰਾਂ ਇੱਕੀ ਬੀਜੀ ਜਾਂਦੀ,
ਇੱਧਰ ਵੀ ਗੱਲ ਕਰ ਲੋਗੇ, ਆਪਣੀ ਗੱਲਾਂ ਕਰਨ ਦੇ ਫਿਰ।
ਉਹ ਵੀ ਵਿੱਚ ਹੀ ਆਉਣੀਆਂ ਸਾਰੀਆਂ।
ਨਾ ਫਿਰ ਉਹ ਬਰਸਾਤਾਂ ਸ਼ੁਰੂ ਹੋ ਜਾਂਦੀਆਂ, ਖਰਾਬ ਹੋ ਜਾਂਦੀਆਂ ਮਾਂਹ।
ਤੇ
ਨਹੀਂ, ਗੇਤੇ ਬੀਜੇ ਕੇ ਸੱਠੇ ਮਾਂਹ ਗੇਤੇ
ਛੱਠੇ ਮਾਂਹ, ਛੱਠੇ ਛੱਠੇ ਮਾਂਹ
ਗੱਲਾਂ ਸੁਣ ਰਹੇ ਹੋ,
ਬੀਜੇ।
ਕਣਕ ਵੱਢਦੇ ਸਾਰੀ ਕਹਿੰਦੇ ਮਾਂਹ ਬੀਜ ਦਿਓ
ਨਾਲੇ ਗੱਲਾਂ ਕਰੀ ਜਾਓ।
ਹੂੰ।
ਹਾਂ ਹਾਂ।
ਐਵੇਂ ਬੋਰ ਹੋਣਾ ਘਰੇ ਬੈਠੇ ਬੈਠੇ।
ਤੇ ਉਹ ਬੀਜ ਕੇ ਮਗਰੋਂ ਗਿਆਰਾਂ ਇੱਕੀ ਲਾ ਲਓ,
ਹਾਂਜੀ।
ਮਗਰੋਂ ਗਿਆਰਾਂ ਇੱਕੀ ਬੀਜੇ।
ਭਾਵੇਂ ਘਾਟਾ ਪਵੇ ਭਾਵੇਂ ਵਾਧਾ ਪਏ, ਤੁਹਾਡੀ ਪੈਲੀ ਦਾ
ਆਹੋ, ਬਦਲ ਜੂਗਾ।
ਹਾਂ।
ਫਸਲ ਬੜੀ ਹੁੰਦੀ ਆ, ਝਾੜ ਦੇ ਕੇ ਫਸਲ ਮਰ ਜਾਂਦੀ ਆ।
ਝਾੜ ਤੇ ਆ ਕੇ ਬਦਲ। ਨਹੀਂ ਤੇ ਮਾਂਹ ਬੀਜ ਲਿਆ ਕਰੋ, ਮਾਂਹ ਜਿਹੜੇ ਉਹ ਸਗੋਂ ਮਹਿੰਗੇ ਵਿਕਦੇ।
ਨਹੀਂ, ਉਹ ਕਹਿੰਦਾ ਕਹਿੰਦਾ ਕਿੱਲੇ ਤੇ ਪੰਜ ਛੇ ਕੁਇੰਟਲ ਨਿਕਲਦੇ ਆ। ਤੇ ਮੈਂ ਕਿਹਾ, ਮੈਂ ਇਹਨੂੰ ਪੁੱਛਿਆ ਵੀ ਰੇਟ ਕਿੰਨਾ ਹੁੰਦਾ?
ਹਾਂ। ਸੌ ਰੁਪਈਆ।
ਲੈ।
ਨਹੀਂ, ਕਹਿੰਦਾ ਵੀ ਪੰਜ ਛੇ ਹਜ਼ਾਰ ਰੁਪਈਆ, ਚਾਰ ਜਾਂ ਪੰਜ ਹਜ਼ਾਰ ਰੁਪਈਆ ਕੁਇੰਟਲ ਦਾ ਰੇਟ।
ਹੂੰ, ਹੁਣ ਤੇ ਸੌ ਰੁਪਏ ਕਿੱਲੋ ਆ ਤੇ।
ਮਾਂਹ ਰਹਿੰਦੇ ਹੀ ਸੌ ਨੂੰ ਆ ਤੇ।
ਪਰ ਜਦੋਂ ਮੰਡੀ 'ਚ ਆਪਾਂ ਵੇਚਦੇ ਉਦੋਂ ਇਦਾਂ ਹੁੰਦੇ ਨਾ
ਹਾਂ।
ਤੇ ਜੇ ਕੁਇੰਟਲ ਫਿਰ ਦਸ ਹਜ਼ਾਰ ਨੂੰ ਕੁਇੰਟਲ ਹੋ ਜਾਣਾ।
ਹਾਂ।
ਅੱਠ ਹਜ਼ਾਰ ਨੂੰ, ਸੱਤ ਨੂੰ ਹੋਊਗੇ।
ਨਹੀਂ, ਉਹਦਾ ਬਦਲਣਾ ਤੇ ਚਾਹੀਦਾ ਹੀ ਆ।
ਅੱਛਾ,
ਹੁਣ
ਉਹ ਹਾਂ ਨਹੀਂ ਬਦਲਦਾ।
ਫਸਲ ਬਦਲਣੀ ਚਾਹੀਦੀ ਆ।
ਆਪ ਹੀ ਹੁਣ ਰੋਜ਼ ਰੋਜ਼ ਉਹੀ ਚੀਜ਼ ਖਾਈ ਜਾਵਾਂਗੇ ਤੇ ਉਹ ਥੋੜਾ ਫਿਰ ਚੰਗਾ ਲੱਗਦਾ।
ਉਧਰ ਕੀ ਕਰਨ ਡਿਆ ਸੀਗਾ?
ਹਾਂ,
ਹਮ ਪੈਲੀ ਨੂੰ
ਫਸਲਾਂ ਨੂੰ ਵੀ ਏਦਾਂ ਹੀ ਆ।
ਤੇਰੀ ਆਵਾਜ਼ ਵਿੱਚ ਹੀ ਆਉਣੀ ਆ।
ਹਾਂ,
ਹਾਂ,
ਉਹਦੇ
ਇਸ ਤਰ੍ਹਾਂ ਬਦਲਣੀ ਚਾਹੀਦੀ ਹੈ ਫਸਲ, ਕਦੀ ਕੁਛ ਬੀਜ ਲਓ, ਕਦੀ ਕੁਛ ਬੀਜ ਲਓ।
ਹੂੰ।
ਤੇ ਆਪਾਂ ਇੱਕੋ ਫਸਲ ਬੀਜੀ ਜਾਂਦੇ।
ਮੈਂ ਤੇ ਇਹਨਾਂ ਨੂੰ ਕਿਹਾ ਵਾ ਵੀ ਸਾਰੇ ਬਾਗ ਬਾਗ ਕਰ ਦਈਏ।
ਆਹੋ।
ਜਾਂ ਆ ਜਦੋਂ ਸਾਫ਼ ਨਹੀਂ ਹੋ ਗਿਆ ਆਪਾਂ
ਆ ਮੁੰਡਾ ਸਾਡਾ
ਹੂੰ।
ਨਹੀਂ ਨਹੀਂ,
ਗੁਰਵਰ
ਦੂਜੇ
ਚਣੇ ਚੁਣੇ
ਪ੍ਰਤੇਕ
ਕਰੀਏ
ਬੀਜੇ ਹੁਣ।
ਸਿੰਘ।
ਨਾ, ਕੀ ਨਾਲ ਇਹਦਾ ਫਰੂਟਾਂ ਦਾ ਕਰੀਏ।
ਫਰੂਟ ਅਮਰੂਦਾਂ ਦਾ ਕਹਿਤਾ ਮੈਨੂੰ, ਮੈਂ ਆ ਜਿਹੜੇ ਜਿੱਥੇ ਖਾਲੀ ਬੂਟੇ ਨਹੀਂ ਹੈਗੇ, ਆਪਣੀ ਜਗ੍ਹਾ ਹੈਗੀ ਆ, ਉੱਥੇ ਅਮਰੂਦਾਂ ਦਾ ਕਹਿ
ਅਮਰੂਦ। ਹਾਂ। ਹੂੰ।
ਮੇਰੀ ਮੇਰੀ
ਅਮਰੂਦ ਵਿੱਚ ਜਿਹੜੇ ਉਹ ਗ੍ਰੀਨ ਐਪਲ ਆਪਣੇ ਇੱਧਰ ਚੱਲਣ ਡੈ ਪਏ ਉਹ।
ਇੱਕ ਮੈਂ ਕੁੜੀ ਸਮਰੀਤ ਕੌਰ ਆ।
ਕੱਲ ਉਹ।